ਕਿਉਂਕਿ ਅੱਜ ਇਹ ਮੁਸੀਬਤ ਸਾਡੇ ਆਪਣਿਆਂ ਤੇ ਪਈ ਹੈ। ਅਸੀਂ ਤਾਂ ਬਗਾਨਿਆਂ ਲਈ ਵੀ ਛਾਤੀਆਂ ਡਾਹ ਕੇ ਖੜਨ ਵਾਲੀ ਕੌਮ ਹਾਂ। ਅਸੀਂ ਤਾਂ ਉਹਨਾਂ ਉੱਪਰੋਂ ਵੀ ਆਪਣੀ ਕੁਰਬਾਨੀ ਦਿੱਤੀ ਹੈ ਜਿਹੜੇ ਬਾਅਦ ਵਿੱਚ ਜਾ ਕੇ ਸਾਡੇ ਪੰਥ ਦੇ ਵਿਰੋਧੀ ਵੀ ਬਣਦੇ ਰਹੇ ਨੇ, ਪਰ ਗੁਰੂ ਨਾਨਕ ਦਾ ਘਰ ਹਰ ਇੱਕ ਦਾ ਭਲਾ ਮੰਗਦਾ ਹੈ ਤੇ ਹਮੇਸ਼ਾ ਹੀ ਭਲਾ ਮੰਗਦਾ ਰਹੇਗਾ। ਪਰ ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹੁੰਦਾ ਪਿਆਰਿਓ, ਅੱਜ ਨਾ ਸਾਡੇ ਵਿੱਚ ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਕੁਦਰਤੀ ਹੜ੍ਹਾਂ ਦੇ ਕਾਰਨ ਪੰਜਾਬ ਡੁੱਬ ਗਿਆ ਹੈ, ਪਰ ਇਹ ਕੁਦਰਤੀ ਹੜ੍ਹ ਨਹੀਂ ਹੈ ਪਿਆਰਿਓ। ਇਹ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਥੋੜ੍ਹਾ ਜਿਹਾ। ਇਹ ਕੁਦਰਤੀ ਮਾਰ ਨਹੀਂ ਵੱਜ ਰਹੀ ਜਿਹੜਾ ਅੱਜ ਪੰਜਾਬ ਦੇ ਵਸਿੰਦਿਆਂ ਨੂੰ ਡੋਬਿਆ ਜਾ ਰਿਹਾ ਹੈ। ਇਹ ਅਗਲਿਆਂ ਦੀਆਂ ਬੜੀਆਂ ਸੋਚੀਆਂ ਸਮਝੀਆਂ ਚਾਲਾਂ ਦੇ ਨਾਲ ਪੰਜਾਬ ਦੀ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਤੇ ਇਹ ਮਤਾ ਸਮਝ ਲੈਣਾ ਵੀ ਸ਼ਾਇਦ ਅੱਜ ਇਹ ਕੁਝ ਵਾਪਰ ਗਿਆ ਤੇ ਫਿਰ ਨਹੀਂ ਵਾਪਰੇਗਾ, ਇਹ ਆਪਣੇ ਦਿਮਾਗ ਵਿੱਚੋਂ ਗੱਲ ਕੱਢ ਦਈਏ ਆਪਾਂ। ਜਿਹੜਾ ਕੁਝ ਅੱਜ ਵਾਪਰਿਆ ਨਾ, ਦੋਵਾਂ ਚਾਰਾਂ ਸਾਲਾਂ ਬਾਅਦ ਸਾਡੇ ਨਾਲ ਇਦਾਂ ਹੀ ਵਾਪਰਦਾ ਰਹੇਗਾ। ਇਹ ਵਾਪਰੇਗਾ ਹੀ ਵਾਪਰੇਗਾ ਸਾਡੇ ਨਾਲ। ਜਾਂ ਤਾਂ ਅਸੀਂ ਇਹਨਾਂ ਮੁਸੀਬਤਾਂ ਦੇ ਆਦੀ ਹੋ ਜਾਈਏ ਵੀ ਅਸੀਂ ਡਟ ਕੇ ਮੁਕਾਬਲਾ ਕਰ ਲਈਏ, ਇਹ ਗੱਲ ਕਲੀਅਰ ਹੈ। ਜਾਂ ਅਸੀਂ ਆਦੀ ਹੋ ਜਾਈਏ ਵੀ ਜਦੋਂ ਵੀ ਦੋਵਾਂ ਚਾਰਾਂ ਸਾਲਾਂ, 10 ਸਾਲਾਂ ਬਾਅਦ ਕਿਤੇ ਹੜ੍ਹ ਆਇਆ ਕਰਨਗੇ, ਪੰਜਾਬ ਦੇ ਲੋਕ ਇੱਦਾਂ ਰਾਸ਼ਨ ਲੈ ਕੇ, ਇੱਦਾਂ ਪਿੰਡਾਂ ਚੋਂ ਟਰਾਲੀਆਂ ਇਕੱਠੀਆਂ ਕਰਕੇ ਪੈਸੇ ਲੈ ਕੇ ਆਪਣੇ ਭਰਾਵਾਂ ਦੀ ਮਦਦ ਕਰਿਆ ਕਰਨਗੇ। ਜਾਂ ਤਾਂ ਆਦੀ ਹੋ ਜਾਈਏ ਤੇ ਜਾਂ ਸਾਡੇ ਵਾਸਤੇ ਇੱਕ ਸਪਸ਼ਟ ਗੱਲ ਹੈ, ਅਸੀਂ ਆਪਣੇ ਰਾਜ ਭਾਗ ਦੀ ਗੱਲ ਕਰੀਏ, ਜਿਸ ਦਿਨ ਸਾਡਾ ਰਾਜ ਭਾਗ ਹੋਏਗਾ ਉਸ ਦਿਨ ਕੋਈ ਸਾਡੇ ਆਪਣਿਆਂ ਨੂੰ ਤਾਂ ਕੀ, ਅਸੀਂ ਆਪਣੇ ਬਗਾਨਿਆਂ ਨੂੰ ਵੀ ਕਦੇ ਡੁੱਬਣ ਨਹੀਂ ਦੇਵਾਂਗੇ। ਇਹ ਰਿਹਾ ਹੈ ਨਾ ਸਿੱਖਾਂ ਦਾ ਰਾਜ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ ਇਸ ਦੁਨੀਆ 'ਚ। 40 ਸਾਲਾਂ ਦੀ ਹਿਸਟਰੀ ਪੜ੍ਹ ਕੇ ਵੇਖ ਲਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। 40 ਸਾਲਾਂ 'ਚ ਉਸ ਬਾਦਸ਼ਾਹ ਦੇ ਰਾਜ ਅੰਦਰ ਕਦੀ ਕੋਈ ਬੰਦਾ ਰੋਟੀ ਤੋਂ ਭੁੱਖਾ ਨਹੀਂ ਸੀ ਸੌਣ ਦਿੱਤਾ ਕਦੀ ਕੋਈ ਬੰਦਾ 40 ਸਾਲਾਂ ਦੇ ਰਾਜ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹੀ ਕੁੱਤੇ ਦੇ ਗਲ ਵਿੱਚ ਸੋਨੇ ਦਾ ਪਟਾ ਪਾ ਕੇ ਲਾਹੌਰ ਦੀਆਂ ਗਲੀਆਂ 'ਚ ਛੱਡਿਆ ਜਾਂਦਾ ਸੀ ਤੇ ਕੁੱਤਾ ਸਾਰੀ ਰਾਤ ਲਾਹੌਰ ਦੀਆਂ ਗਲੀਆਂ 'ਚ ਘੁੰਮਦਾ ਸੀ। ਇੰਨੇ ਵਫਾਦਾਰ ਲੋਕ ਤੇ ਇੰਨਾ ਰਾਜ ਪਸੰਦ ਸੀ ਲੋਕਾਂ ਨੂੰ, ਕੁੱਤੇ ਦੇ ਗਲ ਵਿੱਚੋਂ ਕੋਈ ਸੋਨੇ ਦਾ ਪਟਾ ਨਹੀਂ ਸੀ ਲਾਹੁੰਦਾ। ਅੱਜ ਉਹੀ ਧਰਤੀ ਹੈ ਨਾ ਸਾਡੀ ਪੰਜਾਬ ਦੀ।
ਅੱਜ ਉਹੀ ਧਰਤੀ ਹੈ ਨਾ ਜਿਸ ਧਰਤੀ ਨੂੰ ਡੋਬਿਆ ਜਾ ਰਿਹਾ ਹੈ, ਜਿਹੜਾ ਕਿਸਾਨ ਸਾਰੀ ਦੁਨੀਆ ਦਾ ਢਿੱਡ ਭਰਦਾ ਹੈ, ਅੱਜ ਕੁਦਰਤੀ ਹੜ੍ਹਾਂ ਦਾ ਨਾਂ ਦੇ ਕੇ ਸਮੇਂ ਦੀ ਸਰਕਾਰ ਸਾਨੂੰ ਕਿਹੜੇ ਤਰੀਕਿਆਂ ਨਾਲ ਮਾਰ ਰਹੀ ਹੈ। ਤੇ ਅੱਜ ਤੱਕ ਅਗਲਿਆਂ ਨੇ ਬਿਆਨ ਤੱਕ ਨਹੀਂ ਦਿੱਤਾ। ਤੇ ਸਾਡੇ ਲੋਕ ਕਹਿੰਦੇ ਨੇ ਸਮੇਂ ਦੀ ਹਕੂਮਤ ਸਾਡੇ ਨਾਲ ਖਲੋ ਜਾਵੇ, ਜਿਹੜੇ ਤੁਹਾਨੂੰ ਡੋਬਣਾ ਚਾਹੁੰਦੇ ਉਹ ਕਦੇ ਵੀ ਤੁਹਾਡੇ ਨਾਲ ਖਲੋਣਗੇ? ਬੋਲੋ ਜੀ, ਨਹੀਂ, ਉਹਨਾਂ ਨਹੀਂ ਖਲੋਣਾ ਤੁਹਾਡੇ ਨਾਲ। ਤੇ ਮੈਂ ਕਹਿੰਦਾ ਸ਼ਾਇਦ ਸਾਨੂੰ ਆਪਣੇ ਜਿਹੜੇ ਸਾਨੂੰ ਡੋਬਣ ਤੇ ਤੁੱਲੇ ਨੇ ਉਹਨਾਂ ਤੋਂ ਸਾਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਅਸੀਂ ਪੰਜਾਬ ਦੇ ਵਸਿੰਦੇ ਹਾਂ, ਆਪਣੇ ਪੰਜਾਬ ਨੂੰ ਹੀ ਪੈਰਾਂ ਸਿਰ ਕਰ ਸਕਦੇ ਹਾਂ, ਪਰ ਅਸੀਂ ਵੀ ਤਕਰੀਬਨ ਲਗਾਤਾਰ 5-7 ਦਿਨਾਂ ਤੋਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਸੇਵਾ ਕਰ ਰਹੇ ਹਾਂ। ਜਿੱਥੇ ਸਾਡੇ ਵੀਰ ਤਨਦੇਹੀ ਨਾਲ ਸੇਵਾ ਕਰ ਰਹੇ ਨੇ ਨਾ, ਉੱਥੇ ਪੰਜਾਬ ਦੀ ਧਰਤੀ ਤੇ ਅੱਜ ਬੜੇ ਵੱਡੇ ਪੱਧਰ ਤੇ ਲੁੱਟ ਮੱਚੀ ਹੋਈ ਹੈ। ਜਿਹੜੇ ਵੀਰ ਸੇਵਾ ਕਰਨ ਗਏ ਨੇ ਨਾ, ਉਹਨਾਂ ਇਹ ਹਾਲਾਤ ਆਪਣੀਆਂ ਅੱਖਾਂ ਨਾਲ ਵੇਖੇ ਹੋਣਗੇ। ਅੱਜ ਉਹ ਵੀ ਲੋਕ ਰਾਸ਼ਨ ਇਕੱਠਾ ਕਰਕੇ ਆਪਣੇ ਘਰਾਂ 'ਚ ਰੱਖ ਰਹੇ ਨੇ, ਜਿਨ੍ਹਾਂ ਦੇ 10-10, 15-15 ਕਿਲੋਮੀਟਰ ਪਾਣੀ ਤੋਂ ਘਰ ਦੂਰ ਨੇ, ਜਾਂ ਜਿਨ੍ਹਾਂ ਦੇ ਘਰ ਵੀ ਪਾਣੀ ਵਿੱਚ ਨਹੀਂ ਆਏ, ਉਹ ਵੀ ਲੋਕ ਅੱਜ ਰਾਸ਼ਨ ਇਕੱਠਾ ਕਰ ਕਰਕੇ ਆਪਣੇ ਘਰ ਭਰ ਰਹੇ ਨੇ।